ਪ੍ਰਧਾਨ ਜੀ, ਅੱਜ ਕਿੱਥੇ ਜਾ ਰਹੇ ਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਮਹਿਲਾਂ ਦੇ ਵੱਲੋਂ ਅੱਜ ਜਿਹੜਾ ਰਾਮਪੁਰੇ ਮੰਡੀ, ਦਾਣਾ ਮੰਡੀ ਦੇ ਵਿੱਚ ਸਾਡੀ ਵੱਡੀ ਹੋਰ ਜਥੇਬੰਦੀਆਂ ਦੇ ਨਾਲ ਮਿਲ ਕੇ ਜਿਹੜੀ ਜ਼ਬਰ ਦੇ ਵਿਰੁੱਧ ਰੈਲੀ ਰੱਖੀ ਗਈ ਆ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਪਿੰਡ ਦੇ ਵਿੱਚ, ਚੌਕੇ ਦੇ ਵਿੱਚ ਆਦਰਸ਼ ਸਕੂਲਾਂ ਦਾ ਜਿਹੜਾ ਮਸਲਾ ਚੱਲ ਰਿਹਾ, ਜਿਹੜਾ ਉੱਥੇ ਸਰਕਾਰ ਦੇ ਕਹਿਣ ਤੇ ਪੁਲਿਸ ਨੇ ਜ਼ਬਰ ਕੀਤਾ ਹੈ। ਸਾਡੇ ਟੀਚਰ ਕੁੱਟੇ ਨੇ, ਸਾਡੀਆਂ ਕਿਸਾਨ ਔਰਤ ਆਗੂ ਕੁੱਟੀਆਂ ਨੇ, ਫੜ ਕੇ ਸਾਡੇ ਕਿਸਾਨ ਤੇ ਬੀਬੀਆਂ ਭੈਣਾਂ ਜੇਲ੍ਹਾਂ 'ਚ ਬੰਦ ਕਰੇ ਨੇ। ਨਾਲ 13 ਸਾਲ ਦੀ, 13 ਮਹੀਨਿਆਂ ਦੀ ਇੱਕ ਬੱਚੀ ਵੀ ਬੰਦ ਕਰੀ ਹੋਈ ਸੀ ਜੇਲ੍ਹ 'ਚ, ਜਿਹਦਾ ਉੱਥੇ ਕੋਈ ਇਲਾਜ ਪਾਣੀ, ਚਾਹ ਪਾਣੀ ਦਾ ਕੋਈ ਪ੍ਰਬੰਧ ਤੱਕ ਨਹੀਂ ਉਹਨੂੰ ਕੀਤਾ ਗਿਆ। ਬੱਚੀ ਵਾਸਤੇ ਇੰਨਾ ਜ਼ੁਲਮ ਜਿਹੜਾ ਢਾਹਿਆ ਗਿਆ ਪੁਲਿਸ ਵੱਲੋਂ, ਉਹਦੇ ਵਿਰੋਧ ਦੇ ਵਿੱਚ ਅੱਜ ਸਾਡੇ ਪਿੰਡ ਮਹਿਲਾਂ ਦੇ ਵਿੱਚੋਂ ਆ ਬੱਸ ਸਾਡੀ, ਮਾਵਾਂ ਭੈਣਾਂ ਸਾਡੀਆਂ ਨਾਲ ਵਿੱਚ ਨੇ, ਉੱਪਰੋਂ ਭਰ ਕੇ ਬੱਸ ਸਾਡੀ ਅੱਜ ਰਾਮਪੁਰਾ ਦਾਣਾ ਮੰਡੀ ਦੇ ਵਿੱਚ ਜਾ ਰਹੀ ਹੈ। ਇਸ ਕਰਕੇ ਲੋਕਾਂ ਨੂੰ ਕਹਿੰਦੇ ਆ ਤੇ ਸਰਕਾਰ ਨੂੰ ਵੀ ਕਹਿੰਦੇ ਆ ਕਿ ਉਹਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ, ਕਿਉਂਕਿ ਲੋਕ ਹੁਣ ਆ ਜ਼ਬਰ ਤੋਂ ਡਰਦੇ ਨਹੀਂ, ਲੋਕ ਦੂਣੇ ਤੀਣੇ ਹੋ ਕੇ ਬਾਹਰ ਨਿਕਲਣਗੇ। ਇਸ ਕਰਕੇ ਅਸੀਂ ਇਹ ਬੇਨਤੀਆਂ ਵੀ ਕਰਦੇ ਹਾਂ ਕਿ ਜਿਹੜੀ ਪੁਲਿਸ ਇਸ ਜ਼ਬਰ ਤੇ ਇਸ ਜ਼ੁਲਮ ਤੇ ਉਤਰੀ ਹੋਈ ਹੈ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਭਰਾਵੋ, ਤੁਹਾਡੇ ਭੈਣ ਭਰਾ, ਤੁਹਾਡੇ ਬੱਚੇ, ਤੁਹਾਡੇ ਪਰਿਵਾਰ ਵੀ ਪੰਜਾਬ 'ਚ ਰਹਿੰਦੇ ਨੇ। ਇਸ ਕਰਕੇ ਇਹੋ ਜਿਹਾ ਜ਼ਬਰ ਕਰਨਾ ਤੁਸੀਂ ਬੰਦ ਕਰੋ ਤੇ ਲੋਕਾਂ ਨੂੰ ਗਲਤ ਰਸਤੇ ਤੇ ਨਾ ਪਾਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਸਕੇਐਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।